ਨੇ ਦਾ ਕਾਬੰਦੀ ਮਦਨ ਗੁਜਰ ਪੁੱਤਰ ਫੈਰ ਗੁਜਰ ਵਾਸੀ ਪਿੰਡ ਸਹਾਰਾ ਥਾਣਾ ਪਰਛੋਟੀ ਜਿਲ੍ਹਾ ਸਤੌੜਗੜ ਰਾਜਸਥਾਨ ਇਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਜੋ ਚੈੱਕ ਕਰਨ ਤੇ ਇਹਦੇ ਪਿੱਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ ਪਿੱਠੂ ਬੈਗ ਤੋਂ 1 ਕਿਲੋ 547 ਗ੍ਰਾਮ ਅਫੀਮ 25000 ਰੁਪਏ ਡਰਗ ਮੰਨੀ ਰੰਸੀ ਨੋਟਲੇ ਬਰਾਮਦ ਹੋਏ ਨੇ ਇਹ ਫਟਰ ਡਰ ਰਮਾਰ ਲਿਆਦਰ ਮਾਨ ਦਾ ਕਿ ਫਟਰ ਦੇ ਤਫਤੀਸ਼ ਕਰਾਂਗੇ ਇੱਥੇ ਪਹਿਲਾਂ ਨਹੀਂ ਕੋਈ ਮਾਮਲਾ ਚੱਜਿਆ ਨਹੀਂ ਫਿਲਹਾਲ ਕੋਈ ਨੋਟਿਸ ਨਹੀਂ ਆਇਆ ਇਹ ਮੈਂ ਫਰਵਰੀ ਅਗੇ ਇਨਵੈਸਟੀਗੇਟ ਕਰਾਂਗੇ ਰਿਕਾਰਡ ਚੈੱਕ ਕਰਾਂਗੇ ਲੈ ਕੇ ਆਂਦੜੇ ਜੀ ਜਾਂ ਬਾਕੀ ਇਹਨੂੰ ਤਫਤੀਸ਼ ਡਿਟੇਲ ਚ ਕੋਸ਼ਿਸ਼ ਕਰਾਂਗੇ ਵੀ ਕਿਥੋਂ ਕਿਨੀ ਵਾਰ ਲੈ ਕੇ ਆਇਆ ਹੈ ਇਹ ਮਾਨਜੁਗ ਡੀ.ਸੀ.ਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦ ਆਈ.ਪੀ.ਐਸ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਤੈਤ ਸ਼੍ਰੀ ਹਰੀਸ਼ ਦਾਮਾ एसएसपी गादौसपुर वलो चलाई मुहिम ਦੇ ਤਹਿਤ ਇੰਸਪੈਕਟਰ ਸੀਆਈਏ कपल कौशल ਤੇ ਐਸਐਚਓ ਸੌਰੇ ਗਾਦੌਸਪੁਰ ਨੇ ਨਾਕਾਬੰਦੀ ਕੀਤੀ ਹੋਈ ਸੀ ਦਰਨੇ ਨਾਕਾਬੰਦੀ ਮਦਨ ਗੁਜਰ ਪੁੱਤਰ ਫੈਰ ਗੁਜਰ ਵਾਸੀ ਪਿੰਡ ਸਹਾਰਾ ਥਾਣਾ ਪਰਛੋੜੀ ਜਿਹੜਾ ਤਤੌਰਗੜ ਰਾਜਸਥਾਨ ਇਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਜੋ ਚੈੱਕ ਕਰਨ ਤੇ ਇਹਦੇ ਪਿੱਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ ਪਿੱਠੂ ਪੈਕ ਤੋਂ ਵਿੱਚੋਂ 1 ਕਿਲੋ 547 ਗ੍ਰਾਮ ਅਫੀਮ 25000 ਰੁਪਏ ਡਰਗ ਮਨੀ ਰੈਂਸੀ ਨੋਟੜੇ बरामद ਹੋਏ ਨੇ ਇਹ ਦੇਖ ਲਾ ਬੀਤਾ ਮਕਦਮਾ ਐਫ ਆਰ ਨੰਬਰ 74 ਡੇਟਡ 9/7/2024 ਅੰਡਰ ਸੈਕਸ਼ਨ 18 27 ਐ ਐਨ ਡੀ ਪੀ ਐ ਸੱਤਰ ਕੀਤਾ ਗਿਆ। ਜੋ ਮਦੋਸ਼ੀ ਨੂੰ ਮੌਕੇ ਤੇ ਗ੍ਰਫਤਾਰ ਕੀਤਾ। ਜੋ ਫਰਦਰ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾ ਰਹੀ। ਕਿੱਥੋਂ ਲੈ ਕੇ ਆੜਿਆ ਸੀ ਜੀ ਇਹ? ਇਹ ਰਾਸਤਾਨ ਤੋਂ ਲੈ ਕੇ ਆਇਆ ਸੀਗਾ। ਤੇ ਫਰਦਰ ਅੱਗੇ ਜਾ ਕੇ ਇਹਨੇ ਕਿਸੇ ਗਦਾਸਪੁਰ ਇਰੀਜਿਸ ਸਪਲਾਈ ਕਰਨੀ ਸੀ। ਤੇ ਇਹਨੂੰ ਰੈਸਟ ਕਰ ਲਿਆ। ਇਹ ਫਰਦਰ ਦਾ ਹਰ ਮਾਰ ਲੈਦਾਰ ਮਾਨ ਲਾ ਕੇ ਫਰਦਰ ਕੇ ਤਫਤੀਸ਼ ਕਰਾਂਗੇ ਇੱਥੇ ਪਹਿਲਾਂ ਵੀ ਕੋਈ ਮਾਮਲਾ ਚਰਚਾਈ ਹੈ ਨਹੀਂ ਫਿਲਹਾਲ ਕੋਈ ਨੋਟਿਸ ਨਹੀਂ ਆਇਆ ਇਹਨਾਂ ਫਰਦਰ ਆਗੇ ਇਨਵੈਸਟਿਗੇਟ ਕਰਾਂਗੇ ਰਿਕਾਰਡ ਚੈੱਕ ਕਰਾਂਗੇ ਲੈ ਕੇ ਆਂਦੜਾ ਜੀ ਜਾਂ ਆ ਨਹੀਂ ਬਾਕੀ ਇਹਨੂੰ ਤਫਤੀਸ਼ ਡਿਟੇਲ ਚ ਪੁਸ਼ਟੀ ਕਰਾਂਗੇ ਵੀ ਕਿੱਥੋਂ ਇਹ ਕਿੰਨੀ ਵਾਰ ਲੈ ਕੇ ਆਇਆ ਹੈ ਔਰ ਮਾਨ ਲੈਦਾਰ ਦਾ ਫਰਦਰ ਪੁਸ਼ਟੀ ਕਰਾਂਗੇ ਸਰ ਰਹਿਣ ਵਾਲਾ ਵੈਸੇ ਉੱਥੋਂ ਦਾ ਹੀ ਹੈ ਕਿ ਜਾਂ ਹਾਲਵਾਸੀ ਜਾਂ ਕੋਈ ਗੁਰਦਾਸਪੁਰ ਦਾ ਕਿ ਹੈ ਇਹ ਰਹਿਣ ਵਾਲਾ ਸਹਾਰਾ ਪਿੰਡ ਹੈ Rajasthan ਚ ਰਹਿਣ ਵਾਲਾ ਉੱਥੋਂ ਦਾ ਹੀ ਹੈ ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਆ ਫਿਰ ਹਾਲ ਰਮਣ ਲੈ ਲਿਆ ਰੈਸਟ ਕਰਕੇ ਰਮਣ ਲੈ ਆ ਫਜ਼ਲ ਪੜਤਾਲ ਕਰਾਂਗੇ ਵੀ ਕਿੱਥੋਂ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਸੀ ਅੱਗੇ ਕਿੱਥੇ ਸਪਲਾਈ ਕਰਦਾ ਸੀ ਜਾਣੇ ਦਾਕਾ ਬੰਦੀ ਮਦਨ ਗੁਜਰ ਪੁੱਤਰ ਫੈਰ ਗੁਜਰ ਵਾਸੀ ਪਿੰਡ ਸਹਾਰਾ ਥਾਣਾ ਪਰਛੋੜੀ ਜਿਹੜਾ ਸਟੋਰ ਘਟ ਰਾਜਸਥਾਨ ਇਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਜੋ ਚੈੱਕ ਕਰਨ ਤੇ ਇਹਦੇ ਪਿੱਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ ਪਿੱਠੂ ਬੈਗ ਤੋਂ ਵਿੱਚੋਂ 1 ਕਿਲੋ 547 ਗ੍ਰਾਮ ਅਫੀਮ 25000 ਰੁਪਏ ਡਰਗਮਨੀ ਰੰਸੀ ਨੋਟਰੇ ਬਰਾਮਦ ਹੋਏ ਨੇ ਇਹ ਫਰਦਰ ਹੋਰ ਮਾਰ ਲੈ ਆ ਦਾ ਰਮਾਨ ਦਾ ਕੀ ਫਰਦਰ ਕੇ ਤਫਤੀਸ਼ ਕਰਾਂਗੇ ਇੱਥੇ ਪਹਿਲਾਂ ਨੂੰ ਕੋਈ ਮਾਮਲੇ ਚ ਸਰਜਾਈ ਨਹੀਂ ਨਹੀਂ ਫਿਲਹਾਲ ਕੋਈ ਨੋਟਸ ਨਹੀਂ ਆਇਆ ਇਹ ਮੈਂ ਫਰਦਰ ਅਗੇ ਇਨਵੈਸਟਿਗੇਟ ਕਰਾਂਗੇ ਰਿਕਾਰਡ ਚ ਕਰਾਂਗੇ ਲੈ ਕੇ ਆਂਦੇ ਆ ਜੀ ਆਪਾਂ ਬਾਕੀ ਇਹਨੂੰ ਤਫਤੀਸ਼ ਡਿਟੇਲਡ ਪੁੱਛਿਸ਼ ਕਰਾਂਗੇ ਵੀ ਕਿੱਥੋਂ ਕਿੰਨੀ ਵਾਰ ਲੈ ਕੇ ਆਇਆ ਇਹ ਮਾਨਜੂਬ ਡੀ.ਸੀ.ਪੀ ਸਾਹਿਬ ਪੰਜਾਬ ਜਿਹੜੀ ਗੌਰਵ ਯਾਦੋ ਆਈ.ਪੀ.ਐਸ ਉਹਨਾਂ ਦੇ ਨਿਰਦੇਸ਼ ਨਿਰਦੇਸ਼ ਅਨੁਸਾਰ ਤੇ ਸ਼੍ਰੀ ਹਰੀਸ਼ ਦਾਮਾ ਐਸਐਸਪੀ ਗੁਰਦਾਸਪੁਰ ਵੱਲੋਂ ਚਲਾਈ ਮਹਿੰਮ ਦੇ ਤਹਿਤ ਇੰਸਪੈਕਟਰ ਸੀਆਈਏ ਕਪਲ ਕੌਸ਼ਨ ਤੇ ਐਸਐਚਓ ਸਦਰ ਗੁਰਦਾਸਪੁਰ ਨੇ ਨਾਕਾਬੰਦੀ ਕੀਤੀ ਹੋਈ ਸੀ ਦਰਨੇ ਨਾਕਾਬੰਦੀ ਮਦਨ ਗੁਜਰ ਪੁੱਤਰ ਫੈਰ ਗੁਜਰ ਵਾਸੀ ਪਿੰਡ ਸਹਾਰਾ ਥਾਣਾ ਪਰਛੋੜੀ ਜ਼ਿਲ੍ਹਾ ਚਤੌਰਗੜ੍ਹ ਰਾਜਸਥਾਨ ਇਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਜੋ ਚੈੱਕ ਕਰਨ ਤੇ ਇਹਦੇ ਪਿੱਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ ਪਿੱਠੂ ਬੈਗ ਤੋਂ ਵਿੱਚੋਂ 1 ਕਿਲੋ 547 ਗ੍ਰਾਮ ਅਫੀਮ 25000 ਰੁਪਏ ਡਰਗਮਨੀ ਕਰੰਸੀ ਨੋਟੜੇ ਬਰਾਮਦ ਹੋਏ ਨੇ ਇਹ ਦੇ ਖਿਲਾਫ ਇਹਨਾਂ ਮਕਰਮਾ ਐਫ ਆਰ ਨੰਬਰ 74 ਡੇਟਡ 9/7/2024 ਅੰਡਰ ਸੈਕਸ਼ਨ 18 27 ਐ ਐਨ ਡੀ ਪੀ ਐ ਸੱਤਰ ਕੀਤਾ ਗਿਆ। ਤੋਂ ਦੋਸ਼ੀ ਨੂੰ ਮੌਕੇ ਤੇ ਗ੍ਰਫਤਾਰ ਕੀਤਾ। ਤੋਂ ਫਰਦਰ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ। ਕਿੱਥੋਂ ਲੈ ਕੇ ਆੜਿਆ ਸੀ ਜੀ ਇਹ? ਇਹ ਰਾਜਸਥਾਨ ਤੋਂ ਲੈ ਕੇ ਆਇਆ ਸੀਗਾ। ਤੇ ਫਰਦਰ ਅੱਗੇ ਜਾ ਕੇ ਇਹਨੇ ਕਿਸੇ ਕੋ ਦਾਸਪੁਰੀ ਰੀਚ ਸਪਲਾਈ ਕਰਨੀ ਸੀ। ਤੇ ਇਹਨੂੰ ਰੈਸਟ ਕਰ ਲਿਆ। ਇਹ ਫਰਦਰ ਦਾਖਲ ਹੋਰ ਮਾਰ ਲਿਆਦਾ ਹੋਰ ਮਾਰ ਲਿਆ ਕੇ ਫਰਦਰ ਕੇ ਪੁੱਤ ਤਫਤੀਸ਼ ਕਰਾਂਗੇ ਇੱਥੇ ਪਹਿਲਾਂ ਵੀ ਕੋਈ ਮਾਮਲਾ ਚੱਜਿਆ ਨਹੀਂ ਫਿਲਹਾਲ ਕੋਈ ਨੋਟਿਸ ਨਹੀਂ ਆਇਆ ਲੇਕਿਨ ਫਰਦਰ ਅਗੇ ਇਨਵੈਸਟਿਗੇਟ ਕਰਾਂਗੇ ਰਿਕਾਰਡ ਚੈੱਕ ਕਰਾਂਗੇ ਲੈ ਕੇ ਆਂਦ ਰਿਹਾ ਜੀ ਜਾਂ ਆ ਨਹੀਂ ਬਾਕੀ ਇਹਨੂੰ ਤਫਤੀਸ਼ ਡਿਟੇਲ ਚ ਪੁੱਛਿਸ਼ ਕਰਾਂਗੇ ਵੀ ਕਿੱਥੋਂ ਕਿੰਨੀ ਵਾਰ ਲੈ ਕੇ ਆਇਆ ਹੈ ਔਰ ਮਾਰ ਲਿਆਦਾ ਫਰਦਰ ਪੁੱਛਿਸ਼ ਕਰਾਂਗੇ ਸਰ ਰੈਨ ਵਾਲਾ ਵੈਸੇ ਉੱਥੋਂ ਦਾ ਹੀ ਹੈ ਕਿ ਜਾਂ ਹਾਲਵਾਸੀ ਜਾਂ ਕੋਈ ਗੁਰਦਾਸਪੁਰ ਦਾ ਇਹ ਰੈਨ ਵਾਲਾ ਸਹਾਰਾ ਪਿੰਡ ਹੈ ਦਾਸਤਾਂਚ ਰੈਨ ਵਾਲਾ ਉੱਥੋਂ ਦਾ ਹੀ ਹੈ ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹਾਂ ਫਿਲਹਾਲ ਰਮਾਨ ਲੈ ਲਿਆ ਰੈਸਟ ਕਰਕੇ ਰਮਾਨ ਲੈ ਆ ਫਜ਼ਲ ਪੜਤਾਲ ਕਰਾਂਗੇ ਵੀ ਕਿੱਥੋਂ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਸੀ ਅੱਗੇ ਕਿੱਥੇ ਸਪਲਾਈ ਕਰਦਾ ਸੀ